ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਹੀ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਨੇ ਤੇ ਬਾਈ ਨਾਲ ਕਰਦੇ ਆਂ ਡਿਟੇਲ ਵਿੱਚ ਗੱਲਬਾਤ। ਵਧੀਆ ਕੁਆਲਿਟੀ ਵਾਲੇ ਇੱਕ ਪੂਰੀ ਵੱਡੀ ਕੁਆਲਿਟੀ ਲਈ ਮੱਝ ਦੀ ਕੱਟੀ ਵਿਖਾਵਾਂਗੇ ਤੇ ਬਹੁਤ ਹੀ ਸ਼ਾਨਦਾਰ ਆ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ। ਇੱਕ ਮੀਣੀ ਮੱਝ ਵੱਡੀ ਆਈ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ?
ਵਧੀਆ, ਠੀਕ ਠਾਕ ਵੀਰ ਜੀ।
ਹੋਰ ਭੋਲਾ ਜੀ?
ਵਧੀਆ ਵੀਰ ਜੀ।
ਹੋਰ ਮਾਣਾ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਵੀਰ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ, ਹਾਂਜੀ ਹਾਂਜੀ, ਧੰਨਵਾਦ ਵੀਰ ਜੀ।
ਤੇ ਜਾਨਵਰ ਵੀਰ ਜੀ ਕੱਲ ਵੀ ਚੰਗੇ ਵਧੀਆ ਸਾਫ਼ ਸੀ।
ਹਾਂਜੀ ਵੀਰ ਜੀ।
ਤੇ ਸਾਰਾ ਮਾਲ ਵੇਚ ਗਿਆ ਜੀ।
ਠੀਕ ਹੈ ਬਾਈ ਜੀ।
ਤੇ ਮਈਆਂ ਅੱਜ ਵੀ ਚੰਗੀਆਂ ਚੈਂਪੀਅਨ ਵਿਖਾਵਾਂਗੇ ਵੱਡੀਆਂ।
ਹਾਂਜੀ ਹਾਂਜੀ।
ਤੇ ਤਕਰੀਬਨ ਵੀ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਮਈਆਂ ਤੇ ਹੈਗੀਆਂ ਸੀ ਆਪਣੇ ਕੋਲ 9-10।
ਹਾਂਜੀ ਹਾਂਜੀ ਬਾਈ ਜੀ।
ਤੇ ਵਿੱਚੋਂ ਸਵੇਰ ਦਾ ਹੀ ਗਾੜ ਸੀ।
ਹਾਂਜੀ।
ਮਈਆਂ ਤਿੰਨ ਚਾਰ ਲਾ ਦਿੱਤੀਆਂ ਜੀ।
ਠੀਕ ਜੀ।
ਹਾਂਜੀ, ਝੋਟੀਆਂ ਚੰਗੀਆਂ।
ਠੀਕ ਹੈ ਬਾਈ ਜੀ।
ਇੱਕ ਝੋਟੀ ਵੱਡੀ ਬਾਹਰ ਸੂਈ ਹੈ ਜੇਰ ਪਾਉਣ।
ਠੀਕ ਹੈ, ਵੱਡੀ ਝੋਟੀ।
ਹਾਂਜੀ।
ਠੀਕ ਹੈ।
ਮਾਲ ਤਕਰੀਬਨ ਅੱਜ ਮਈਆਂ ਸਾਰੀਆਂ ਟੌਪ ਦੀਆਂ ਵੱਡੀਆਂ।
ਹਾਂਜੀ ਹਾਂਜੀ।
ਤੇ ਜਾਇਜ਼ ਰੇਟ ਤੇ ਭਾਅ ਨਾ।
ਵੀ ਪਾਣਾ।
ਤੇ ਬਾਕੀ ਵੀਰ ਜੀ ਹਰ ਵਾਰਾਂ ਇਹੋ ਗੱਲ ਕਹਿੰਦੇ ਆ ਵੀ ਸਿਆਲ 'ਚ ਇਹ 2-3 ਮਹੀਨੇ ਨਾ ਮਹੀਂ ਦੀ ਸਾਂਭ ਜਰਾ ਵੱਧ ਕਰੋ।
ਹਾਂਜੀ ਹਾਂਜੀ, ਵੀ ਠੰਡ ਹੁਣ ਤੋਂ ਬਚਾ ਕੇ ਰੱਖੋ।
ਠੰਡ ਆ, ਸੇਵਾ ਕਰੋ ਵੱਧ ਤੋਂ ਵੱਧ।
ਹਾਂਜੀ।
ਤੇ ਸੇਵਾ ਕੀਤਿਆਂ ਦੁੱਧ ਵੀਰ ਜਿਹੜਾ ਵੀ ਸਿਆਲ ਚੜਿਆ ਤੇ ਗਰਮੀ ਚੜਿਆ, ਮਾਲ ਜਿਹੜਾ ਇਹ ਦੋ ਹੀ ਮਾਰਾਂ ਆ, ਜੇ ਮਾਲ ਨੂੰ ਨਾ ਵੱਜੇ ਤੇ ਫਿਰ ਕੋਈ ਗੱਲ ਨਹੀਂ।
ਹਾਂਜੀ, ਵੀ ਸੈੱਟ ਰਵੇ ਹਨਾ, ਚੱਲੀ ਜਾਂਦਾ, ਬਿਲਕੁਲ ਗੱਲ ਸਹੀ ਹੈ।
ਕੰਮ ਚੱਲੀ ਜਾਂਦਾ ਜੀ। ਵੀਰ, ਜਦੋਂ ਹੀ ਮੌਸਮ ਚੇਂਜ ਹੁੰਦਾ ਹੈ, ਮਾਲ ਉਦੋਂ ਹੀ ਵਾਧਾ ਘਾਟਾ ਟੁੱਟਦਾ।
ਬਿਲਕੁਲ ਸਹੀ ਗੱਲ ਜੀ।
ਤੇ ਜੇ ਇਹਦੇ ਨਾਲ ਸੇਵਾ ਕਰੀਏ, ਚੜ ਕੇ ਰਹੀਏ, ਫੇਰ ਨਹੀਂ ਦੁੱਧ ਟੁੱਟਦਾ, ਫਿਰ ਵੀਰ ਦੇਈ ਜਾਂਦਾ ਮਾਲ, ਜਿਹੜੀ ਗੱਲ ਹੈ।
ਹਾਂਜੀ, ਫਿਰ ਦੇਈ ਜਾਂਦਾ।
ਤੇ ਜਾਨਵਰ ਵੀਰ ਸਾਰੇ ਸਾਫ ਤੇ ਸੁਥਰੇ ਆ, ਕੁਆਲਿਟੀ ਵਾਲੇ ਆ।
ਠੀਕ ਹੈ ਬਾਈ। ਠੀਕ ਹੈ। ਹਾਂਜੀ। ਠੀਕ ਹੈ ਬਾਈ ਜੀ।
ਚੰਗੀ ਮਈਆਂ ਝੋਟੀਆਂ, ਇੱਕ ਮੀਣੀ ਮੈਂ ਚੰਗੀ ਵੱਡੀ ਚੈਂਪੀਅਨ।
ਠੀਕ ਹੈ ਬਾਈ ਜੀ। ਦੱਸੋ ਬਾਈ ਜੀ, ਲਾਈਟ ਗਈ ਥੋੜੀ ਜਿਹੀ।
ਝੋਟੀ ਵੀਰ ਸੂਈ ਹੈ ਤਾਜੀ।
ਠੀਕ ਹੈ ਬਾਈ ਜੀ, ਸੂਈ ਜੇ?
ਕੋਈ ਦਿਨ ਹੈਗੇ ਜੀ ਅੱਜ 8 ਤੋਂ 10 ਦਿਨ।
ਠੀਕ ਹੈ, ਵੇਖੋ ਵੱਡੀ ਝੋਟੀ ਹਰਿਆਣੇ ਦੀ, 14 ਕਿਲੋ ਦੁੱਧ ਹੈਗਾ।
ਦੁੱਧ ਝੋਟੀ ਤੋਂ ਹੁਣ 14 ਕਿਲੋ।
ਥੋੜੀ ਲੰਮੀ ਲੈ ਜਾ ਭਾਈ, ਥੋੜਾ ਹਨੇਰਾ ਜਿਹਾ ਕਰਕੇ ਦੇ ਦੀ।
ਇਹ ਵੀਰ ਜੀ ਜੋੜਾ ਝੋਟੀਆਂ ਦਾ ਲੱਥਾ ਅੱਜ ਸਵੇਰੇ ਹੀ ਹੈ।
ਹਾਂਜੀ, ਠੀਕ ਜੀ।
ਸਵੇਰੇ ਤੇ ਇੱਕ ਝੋਟੀ ਇਹਦੇ ਨਾਲੋਂ ਵੀਰ ਹੁਣੀ ਲੈ ਗਏ ਆਪਣੇ ਇਲਾਕੇ ਜਿੱਥੇ ਰਵਾਲੀ ਚਲ ਗਈ ਆ।
ਹਾਂਜੀ।
ਤੇ ਇੱਕ ਝੋਟੀ ਇਹ ਝੋਟੀ ਚੰਗੀ ਉਧਰੋਂ ਰਾਤੀ ਇਹਦੇ ਆਈਆਂ ਜੋੜਾ ਹੀ।
ਠੀਕ ਹੈ, ਠੀਕ ਜੀ।
ਅਸਲ ਝੋਟੀ ਕੁਆਲਿਟੀ ਵਾਲੀ ਤੇ ਦੁੱਧ ਵਾਲੀ ਝੋਟੀ ਹੈ। ਦੁੱਧ 15 ਕਿਲੋ 16 ਕਿਲੋ ਹੁਣ ਝੋਟੀ ਚੱਲਣ ਦੀ ਵਧੀਆ।
ਠੀਕ ਹੈ। ਦੇਖੋ ਜੀ, ਬਹੁਤ ਕੁਆਲਿਟੀ ਵਾਲੀ ਝੋਟੀ ਆ, ਠੰਡੀ ਸੀਲ ਤੇ ਵਧੀਆ ਕੁਆਲਿਟੀ ਵਾਲੀ ਨਸਲ ਬਰੀਡ ਦਾ ਤੇ ਜੈਡ ਬਲੈਕ।
ਐ ਡੰਗੋ ਡੰਗ ਚਵਾਈ ਹੋਈ ਆ, ਤਸੱਲੀ ਵਾਲੀ ਝੋਟੀ ਆ।
ਤੇ ਬੱਚਾ ਮਗਰ ਕੀ ਕੱਟੀ ਤੇ ਕਟਾ ਗਿਆ ਜੇ?
ਮਗਰ ਇਹਦੇ ਕਟਾ।
ਕਟਾ ਜੇ।
ਹਾਂ, ਬਾਕੀ ਵੀਰ ਜਿਹੜਾ ਕੋਈ ਚੰਗਾ ਜਾਨਵਰ ਆ, ਸਾਫ ਸੁਥਰਾ, ਇੱਕ ਕਹਿ ਦਿੰਦੇ ਆ ਵੀ ਕੱਲੀ ਤੋਕੜ ਮਹੀਂ ਪਾਉਣੀ, ਹੁਣ ਇਹੋ ਜਿਹੀਆਂ ਝੋਟੀਆਂ ਵੀਰ ਆਪਣੇ ਕੋਲ ਚੈਂਪੀਅਨ ਜਾਂਦੀਆਂ ਤੇ ਬਾਕੀ ਵੀਰ ਜੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਚਲੋ ਵੀਰ ਜੀ, ਜੇ ਕੰਮ ਤੇ ਪਏ ਆ ਨਾ।
ਜਾਂਦੀਆਂ ਤੇ ਇਹੋ ਤੁਕੜਾਂ ਕੇ ਆਉਣੀਆਂ। ਹਾਂਜੀ, ਹਾਂਜੀ।
ਇੱਕ ਤੇ ਹੁੰਦਾ ਨਾ ਜਿਹਨੂੰ ਅਸੀਂ ਕਹਿ ਦਿੰਦੇ ਆ ਵੀ ਕਹਿ ਦਿੰਦੇ ਆ।
ਹਾਂਜੀ।
ਜੇ ਕਿਸੇ ਕੋਲ ਆਪਣੇ ਕੋਲ ਮਹੀਂ ਕੋਈ ਜਾਂਦੀ ਆ ਵੀਰ ਭਰਾ ਦੇ ਕੋਲ, ਤੇ ਫਿਰ ਅਸੀਂ ਤੋਕੜ ਮਹੀਂ ਕੱਟਣ ਲੱਗਿਆਂ ਵੀ ਲੱਤਾਂ 'ਚ ਜਾਨ ਰੱਖਦੇ ਆ।
ਲੱਤਾਂ 'ਚ ਜਾਨ ਰੱਖਦੇ, ਬਿਲਕੁਲ ਗੱਲ ਸਹੀ ਹੈ।
ਅਸੀਂ ਇਹ ਨਹੀਂ ਕਹਿੰਦੇ ਵੀ ਘਟਿਆਂ ਕੌੜੀ ਮਹੀਂ ਦਾ ਮੁੱਲ ਪਾਉਂਦੇ ਆ।
ਹਾਂ।
ਫੋਨ ਦੇ ਉੱਤੇ ਵੀ ਲੱਖ ਲੱਖ ਦੀ ਮਹੀਂ, ਕਿਸੇ ਦੀ ਸਵਾ ਸਵਾ ਲੱਖ ਦੀ ਤੋਕੜ ਹੀ ਪਾਈ ਦੀ ਆ।
ਸਹੀ ਗੱਲ ਬਾਈ, ਜਦੋਂ ਤੁਹਾਡੇ ਘਰੋਂ ਇਹੋ ਚੀਜ਼ਾਂ ਜਾਂਦੀਆਂ ਆ, ਫਿਰ ਬਾਈ ਸੱਜਰ ਲੈ ਜਾਂਦੇ ਆ, ਤੋਕੜ ਦੇ ਜਾਂਦੇ।
ਵੀਰ, ਉਹਨਾਂ ਦੀ ਵੀ ਅਸੀਂ ਬਹਾਦਰੀ ਗਿਣਦੇ ਆ।
ਹਾਂਜੀ।
ਜਿਹੜੀ ਸਾਡੇ ਘਰ ਉਹ ਜਾਨ ਰੱਖ ਕੇ 2 ਲੱਖ ਦੀ, 2.5 ਲੱਖ ਦੀ ਮਹੀਂ ਲੈਂਦੇ ਆ ਤੇ ਅਸੀਂ ਵੀ ਲੱਖ ਸਵਾ ਲੱਖ ਦੀ ਫਿਰ ਮਹੀਂ ਤੋਕੜ ਹੀ ਲੈ ਲੈਂਦੇ।
ਹਾਂਜੀ। ਤੋਕੜ ਲੈ ਲੈਂਦੇ, ਬਿਲਕੁਲ ਸਹੀ ਗੱਲ ਹੈ। ਲੱਤ ਤੋਕੜ ਗੱਭਣ ਹੋ ਜਾਏ, ਉਹ ਫਾਇਦਾ ਜ਼ਿਆਦਾ।
ਤੇ ਜਿਹੜੀ ਗੱਲ ਹੈ, ਚੰਗੀ ਝੋਟੀ ਵੀ ਟੌਪ ਦੀ, ਸਿਰੇ ਦੀ ਕੁਆਲਿਟੀ ਵਾਲੀ।
ਠੀਕ ਹੈ, ਦੱਸੋ ਬਾਈ ਜੀ ਕੀ।
ਡੰਗੋ ਡੰਗ ਚਵਾਈ ਹੋਈ ਆ, ਚਵਾਵਾਂ ਦੁੱਧ ਜਿਹੜਾ ਇਹਦਾ ਝੋਟੀ ਕੋਲ ਕੋਈ ਕੰਡਾ ਲਾ ਕੇ ਲੈ ਜੇ, 14 ਕਿਲੋ ਹੁਣ ਹੋਊ।
ਠੀਕ ਹੈ ਬਾਈ ਜੀ।
ਮੁੱਲ ਵੀਰ ਹਾਂ ਤੇ ਨਾ ਮੁੱਲ ਕਰਨ ਝੋਟੀ ਦਾ 1.60, 65 ਜੋ ਮਰਜ਼ੀ।
ਹਾਂਜੀ।
ਜਿੰਨੇ ਦੀ ਝੋਟੀ ਹਾਂ ਨਾ ਹੋਈ, 1.45 ਦੀ ਦੇ ਦਾਂਗੇ ਜੀ।
1.45 ਦੀ? ਜੈਸ ਨੋ ਹੀ।
45 ਦੀ ਜੈਸ ਨੋ ਝੋਟੀ ਦੇ ਦਾਂਗੇ।
ਵੀ ਲਓ ਜੀ, 1.60, 65, 1.5 ਕੋਈ ਮੁੱਲ ਨਹੀਂ ਹੈ, 1.45 ਯੈਸ ਨੋ ਮੁੱਲ ਹੈ ਝੋਟੀ ਦਾ।
ਝੋਟੀ ਯੈਸ ਨੋ ਦਵਾਂਗੇ।
ਤੇ ਸਿੰਗੀ ਬੈਸਟ ਆ, ਥਣ ਲੇਵਾ ਕੁਆਲਿਟੀ, ਜੈਡ ਬਲੈਕ ਝੋਟੀ ਆ ਤੇ ਕੁਆਲਿਟੀ ਵਾਲੀ, ਥਣ ਲੱਗਾ ਮੋਹਰਿਆਂ ਵਰਗਾ ਤੇ ਵਧੀਆ ਝੋਟੀ ਆ ਜੀ। ਤੇ ਬੱਚਾ ਕਿੱਥੇ ਬਾਈ ਜੀ ਇਹਦਾ? ਚੈੱਕ ਕਰ ਲਓ ਮੇਰੇ ਭਰਾ, ਇੱਕ ਵਾਰ ਫੇਰ ਝਾਤੀ ਮਾਰ ਲਓ ਝੋਟੀ ਵੱਲ। ਤੇ ਪਿੱਠ ਪੁੜੇ ਦੀ ਝੋਟੀ ਪੂਰੀ ਗੋਲ ਮਟੋਲ ਆ, ਵਧੀਆ।
ਪਿਓਰ ਬਾਈਆਂ ਝੋਟੀ ਲਈ, ਵੀਡੀਓ ਕੋਈ ਵੇਖ ਲੇ, ਅਸਲ ਝੋਟੀ ਬਾਈਆਂ ਦੇ ਘਰ ਡੰਗੋ ਡੰਗ ਚਵਾਈ ਤੇ ਚੱਲੀ ਆ।
ਠੀਕ ਹੈ।
ਜਿਹੜੀ ਗੱਲ ਹੈ, ਇੱਕ ਤੇ ਕਹਿ ਦੇਣਾ ਵੀ ਏਦਾਂ ਇਧਰੋਂ ਫੜ ਕੇ ਉਹ ਗੱਲ ਨਹੀਂ ਕਹਿ ਦੇਣੀ। ਰਾਤੀ ਆਈ ਅਜੇ ਆਪਣੇ ਕੋਲ, ਜੋੜਾ ਲੱਥਾ ਸੀ, ਇੱਕ ਝੋਟੀ ਲੈ ਗਏ, ਰਵਾਲੀ ਕਰਤੀ ਆਪਣੇ ਇਲਾਕੇ ਦੀ।
ਠੀਕ ਹੈ।
ਫਤਿਹਗੜ੍ਹ ਦੇ ਨਾਲ ਹੀ।
ਠੀਕ ਹੈ ਬਾਈ ਜੀ।
ਮਗਰ ਕਟਾ ਨਹੀਂ ਵੀਰ ਜੀ।
ਕਟਾ ਹੈ?
ਕਟਾ ਜੀ।
ਤੇ ਚੰਗੀ ਸਿਰਾ ਚੀਜ਼ ਹੈ, ਅਸਲ ਕੁਆਲਿਟੀ।
ਉਧਰ ਦੀਆਂ ਮਈਆਂ ਆਈਆਂ, ਟੋਕਨ ਵੇਖੋ ਪਿਆ।
ਠੀਕ ਹੈ।
1.45 ਦੀ ਜੈਸ ਨੋ ਹੋਊਗੀ ਝੋਟੀ, ਪਰ ਆਰ ਪਾਰ ਵਾਲੀ ਆ, ਵਧੀਆ ਕੁਆਲਿਟੀ ਦੀ, ਸਿਰੇ ਦੀ।
ਠੀਕ ਹੈ ਬਾਈ ਜੀ, ਓਕੇ ਜੀ। ਦੱਸੋ ਜੇ ਕਿ ਮੀਣੀ ਹੈਗੀ।
ਮੀਣੀ ਝੋਟੀ ਵੀਰ ਸੂਆ ਦੂਜਾ ਨਾਲੇ ਕੋਈ ਲਾਲੇ ਤੀਜਾ।
ਹਾਂਜੀ।
ਤੇ ਇੱਕ ਤਾਂ ਅਸੀਂ ਕਹਿ ਦਿੰਦੇ ਹਾਂ ਵੀਰ ਕੋਲ ਮੈਂ ਜਿਹਦੇ ਕੋਲ ਲਈ ਆ, ਉਹਦੀ ਵੀਡੀਓ ਬਣਾਈ ਜਾਂਦਾ ਵੀ ਇੱਕ ਤੇ ਹੁੰਦੀ ਆ ਆਪਣੀ ਗਰੰਟੀ।
ਹਾਂਜੀ।
ਮੇਰੇ ਘਰ ਦੀ ਗਰੰਟੀ ਹੈ, ਇਹਦੇ ਸਟੀਲ ਵਾਲੀ ਬਾਲਟੀ ਲੈ ਕੇ ਨਾ ਥੱਲੇ ਪਿਓ।
ਹਾਂਜੀ।
ਆਂਦਾ ਪੇਂਟ ਵਾਲੀ ਬਾਲਟੀ 'ਚ ਮਹੀਂ ਚੋਂਦਾ ਰਿਹਾ।
ਪੇਂਟ ਵਾਲੀ, ਠੀਕ ਹੈ।
ਤੇ 20 ਕਿਲੋ ਮਹੀਂ ਨੇ ਦੁੱਧ ਕੱਢਿਆ ਵੀਰ, ਅਸਲ ਮਹੀਂ ਹੈ ਜਿਹਨੂੰ ਕਹਿੰਦੇ।
ਵੇਖੋ ਜੀ, ਮੀਣੀ ਹੈਗੀ ਆ, ਗੱਭਣ ਨਾ ਜੇ?
ਗੱਭਣ ਜੇ।
ਦਿਨ ਲੈ ਜਾਊ ਚਾਰ ਪੰਜ।
ਦਿਨ ਵੀਰ ਅਜੇ ਪੰਜ ਸੱਤ ਲੈ ਜਾਊਗੀ, ਪਰ ਮਹੀਂ ਵੇਖ ਕੇ ਵੀਰ ਚੀਜ਼ ਦੀਆਂ ਭੁੱਖਾਂ ਲਹਿੰਦੀਆਂ।
ਜਿਹਨੇ ਵੀਰ ਦੁੱਧ ਚੋਇਆ ਨਾ, ਉਹਨੂੰ ਆਪਣੀ ਚੀਜ਼ ਤੇ ਮਾਣ ਹੁੰਦਾ।
ਠੀਕ, ਸਹੀ ਗੱਲ ਜੀ।
ਗੱਲ ਵੇਖੋ ਜੀ, ਮੀਣੀ ਵੀਰ ਸਾਂਭੀ ਆ ਮਹੀਂ, ਸੇਵਾ ਕੀਤੀ ਆ ਤੇ ਚੰਗਾ ਜਾਨਵਰ ਆ, ਟੌਪ ਦਾ ਸਿਰੇ ਦੀ ਮਹੀਂ ਆ।
ਠੀਕ ਜੀ।
ਕੁਆਲਿਟੀ ਵਾਲੀ ਤੇ ਦੁੱਧ ਵਾਲੀ।
ਠੀਕ ਹੈ ਬਾਈ। ਦੇਖੋ, ਇਹ ਬਹੁਤ ਸੋਹਣੀ ਆ ਮੈਂਹ, ਵਧੀਆ ਕੁਆਲਿਟੀ ਵਾਲੀ, ਵਧੀਆ ਝੋਟੀ ਆ ਮੀਣੀ ਤੇ ਠੰਡੀ ਸੀਲ ਕੁਆਲਿਟੀ ਵਾਲੀ।
ਗੱਲ ਤਕਰੀਬਨ ਵੀਰ ਜੀ ਗੱਲ ਆ ਜਾਂਦੀ ਆ ਫੇਰ ਜਿਹੜੇ ਵੀ ਇੱਕ ਐਸ ਸੀਜ਼ਨ ਦੇ ਵਿੱਚ ਮਹੀਂ ਆਈ ਆ। ਹਾਂਜੀ। ਗੱਲ ਇਹ ਵੀ ਇੱਕ ਜਿਹੜਾ ਪਿਛਲੇ ਸੀਜ਼ਨ ਦੇ ਮੈਂ ਇਹ ਵੀ ਉਧਰ ਦੀ ਜਿਹੜੀ ਮਹੀਂ ਇਧਰੋਂ ਲਈ ਤੇ ਸਿੱਧਾ ਸ਼ਰੇਆਮ ਕਵਾਂਗੇ ਮੁੱਲ ਉਹ ਮੈਂਹ ਦਾ ਪੈ ਜਾਣਾ।
ਮੁੱਲ ਪੈਣਾ।
ਜਿਹੜੀ ਗੱਲ ਮੁੱਲ ਪੈਣਾ।
ਪਰ ਪਿਛਲੇ ਸਾਲ ਉਧਰੋਂ ਆਈ ਹੈ ਤੇ ਐਰਕਾਂ ਵੀ ਇਧਰੋਂ ਲਈ ਹੈ। ਤੇ ਟੈਗ ਵੇਖ ਲਓ, ਸਰਚ ਵਾਲਾ ਟੈਗ ਹੈ, ਦੂਜਾ ਨੰਬਰ ਵਾਲਾ ਟੈਗ ਨਹੀਂ ਆ। ਸਰਚ ਵੱਜ ਕੇ ਸਭ ਹੋ ਜਾਂਦਾ ਆ, ਸਕੈਨਰ ਵਾਲਾ ਆ।
ਅਸਲ ਮਹੀਂ।
ਫੇਰ ਮਹੀਂ ਦਾ ਪਤਾ ਲੱਗ ਜਾਂਦਾ ਵੀ ਕਿਹੜੇ ਇਲਾਕੇ ਦੀ ਆ।
ਬਾਕੀ ਗੱਲ ਇਹ ਵੀ ਵੀਰ ਜਿਹੜਾ ਜਾਨਵਰ ਆ ਨਾ ਚੰਗਾ, ਕਹਿੰਦੇ ਝੋਨੇ ਦਾ ਪਿੰਡ ਪਰਾਲੀ ਤੋਂ ਦਿਖ ਪੈਂਦਾ।
ਹਾਂਜੀ, ਹਾਂਜੀ।
ਚੰਗੀ ਮਹੀਂ ਤੇ ਉਤਰਾਂ ਹੀ ਦੂਰੋਂ ਦਿਖ ਪੈਂਦੀ ਵੀ ਕੀ ਚੀਜ਼, ਕੀ ਅਸਲ ਚੀਜ਼ ਆ ਕੁਆਲਿਟੀ ਵਾਲੀ। ਹਾਂਜੀ। ਬਾਕੀ ਵੀਰੇ ਮੈਂ ਪੂਰੇ ਮੁੱਲ ਨਾਲ ਲਈ ਆ।
ਹਾਂਜੀ ਬਾਈ ਜੀ।
ਇਹ ਜਿਹੜਾ ਵੀ ਵੀਰ ਭਰਾ ਕੋਈ ਮਹੀਂ ਦਾ ਮੁੱਲ ਫੋਨ ਤੇ ਲਾ ਲੇ।
ਠੀਕ ਹੈ।
ਤੇ ਨਹੀਂ ਤੇ ਸੂਇਆਂ ਰੇਟ ਕਰ ਲਾਂਗੇ।
ਸੂਇਆਂ ਰੇਟ ਕਰ ਲਾਂਗੇ। ਠੀਕ ਹੈ ਬਾਈ, ਓਕੇ ਜੀ। ਫੇਰ ਜੀ। ਦੱਸੋ ਬਾਈ ਜੀ ਅੱਗੇ।
ਗੱਲ ਵੀਰ।
ਸੂਈ ਇਹ ਵੀ?
ਗੱਭਣ ਤਿਆਰ।
ਇਹ ਵੀ ਗੱਭਣ ਆ?
ਗੱਭਣ ਆ, ਤਿਆਰ ਮਹੀਂ।
ਅੱਛਾ, ਇਹ ਵੀ ਗੱਭਣ।
ਤੇ ਮਹੀਂ ਫਿਰ ਪੰਜ ਚਾਰ ਸੂਣ ਚ ਲੈ ਜੂਗੀ, ਪਰ ਮਹੀਂ ਪੰਡਾਂ ਪਾਈ ਫਿਰਦੀ ਥੱਲੇ।
ਠੀਕ ਹੈ ਬਾਈ ਜੀ।
ਚੰਗੀ ਕੁਆਲਿਟੀ ਵਾਲੀ ਤੇ ਦੁੱਧ ਵਾਲੀ ਮਹੀਂ ਆ, ਮਹੀਂ ਦੀ ਲੰਬਾਈ ਲੰਬੂਈ ਬਹੁਤ ਜ਼ਿਆਦਾ ਆ। ਹਾਂਜੀ। ਤੇ ਸਿਰੇ ਦੀ ਮੈਂਹ ਪੂਰੀ ਦੁੱਧ ਵਾਲੀ।
ਠੀਕ ਹੈ। ਦਿਨ ਖੜੂਗੀ ਇਹ 4-5 ਅਜੇ?
ਹਾਂਜੀ, ਲੈ ਜਾਓ ਵੀਰ ਜੀ।
4-5 ਦਿਨ ਲੈ ਜਾਣੇ ਆ। ਵੇਖੋ ਮੈਂਹ ਪੂਰੀ ਮੱਟੀ ਦੀ ਗੋਲ।
ਤੇ ਚਮੜੀ
ਚਮੜੀ ਬੜੀ ਪਤਲੀ।
ਕਾਗਜ਼ ਵਰਗੀ ਚਮੜੀ ਮੈਂਹ ਦੀ।
ਠੀਕ ਹੈ।
ਦੁੱਧ ਵਾਲੀ ਮਹੀਂ।
ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਅਜੇ ਪੂਰੀਆਂ ਹਵਾਨਾਂ 'ਚ ਭਰਨਾ ਹੋਰ, ਤੇ ਪੂਰਾ ਟਾਇਟ, ਢਿੱਲਾਂ ਬਹੁਤ ਜ਼ਿਆਦੀਆਂ।
ਪਾ ਦੂਗੀ।
ਠੀਕ ਹੈ ਜੀ। ਸਿੰਗ ਵੀ ਬਹੁਤ ਵਧੀਆ ਮੈਂਹ ਨੂੰ, ਗਲੀ ਗੁਲੀ ਪਈ ਆ, ਠੰਡੀ ਸੀਲ ਹੈ।
ਚੰਗਾ ਦੁੱਧ ਵੀਰ ਕੱਢਣ ਵਾਲੀ ਮਹੀਂ, ਦੁੱਧ ਪੂਰਾ ਭਰੂ।
ਠੀਕ ਹੈ।
ਬਾਕੀ ਗੱਲ ਵੀ ਮੁੱਕਣੀ ਫੇਰ ਆ ਸੇਵਾ ਤੇ। ਜਿੱਡੀ ਮਹੀਂ ਦੀ ਬਾਡੀ ਤੇ ਸਰੀਰ ਆ ਨਾ, ਜਿਹੜੇ ਭਾਅ ਨਾਲ ਮੈਂ ਦੇਣੀ ਤੇ ਤੋਕੜ ਮਹੀਂ ਹੁੰਦੀ ਤੇ ਮੈਂ ਉੱਥੇ ਰਕਮ ਲਾ ਕੇ ਲਾ ਦਿੱਤੀ।
ਹਾਂਜੀ, ਹਾਂਜੀ। ਸਹੀ ਗੱਲ ਹੈ ਜੀ। ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਭਾਵੇਂ ਜੋ ਮਰਜ਼ੀ ਕਰੀਏ, ਵੱਡੀ ਮੈਂਹ ਕਰਤੂਤ ਨੇ ਆ।
ਹਾਂਜੀ।
ਦੁੱਧ 15-16 ਕਿਲੋ ਵਧੀਆ ਆਰਾਮ ਨਾਲ ਮਹੀਂ ਰਿਲੈਕਸ ਚੱਲ ਜੂਗੀ।
ਹਾਂਜੀ।
ਮੁੱਲ ਭਾਵੇਂ ਜੋ ਹਾਂ ਤੇ ਨਾ ਜਿੰਨੇ ਦੀ ਮਹੀਂ ਹੋਈ ਨਹੀਂ, ਯੈਸ ਨੋ ਹੀ 1.15 ਦੀ ਹੋਊ।
1.15 ਦੀ?
1 ਲੱਖ 15।
ਲਓ ਜੀ, 1.15 ਦੀ ਬਾਈ ਕਹਿੰਦੇ ਯੈਸ ਨੋ ਮੈਂਹ ਹੋਣੀ ਆ, ਸਿੰਗਲ ਹੱਡੀ ਦੀ ਮੈਂਹ ਆ। ਤੇ ਸਿੰਗ ਵੀ ਬਹੁਤ ਸੋਹਣਾ ਲੱਗਾ, ਵਧੀਆ ਕੁਆਲਿਟੀ ਵਾਲੀ ਝੋਟੀ ਆ। ਠੰਡੀ ਠੰਡੀ ਸੀਲ ਕੁਆਲਿਟੀ ਵਾਲੀ ਆ।
ਚੰਗੀ
ਤੇ ਗਾੜੀ ਨਾਲ ਪੈਪ ਪੂਪ ਦੇਖੋ ਮਿਲਕ ਵਾਲੀ, ਤੇ ਵਧੀਆ ਝੋਟੀ ਹੈ, ਵਧੀਆ ਕੁਆਲਿਟੀ ਹੈ, ਹੋਰ ਖੁੱਲ ਜਾਣੀ। ਠੀਕ ਹੈ ਬਾਈ ਜੀ।
ਪੂਰੀ ਦੁੱਧ ਵਾਲੀ।
ਹਾਂਜੀ, ਅੱਗੇ ਆ ਗਿਆ ਜੀ, ਮੱਝ ਆ ਗਈ।
ਬਾਕੀ ਆਹ ਮੈਂਹ ਸੂਈ ਜੇ ਵੀਰ ਜੀ।
ਸੂਈ ਆ?
ਸੂਈ ਜੇ ਮਹੀਂ।
ਇਹਦਾ ਬੱਚਾ ਕਿੱਥੇ ਗਿਆ?
ਬੱਚਾ ਉਹ ਵੀਰ, ਉਹ ਕੱਟੀ ਜੇ ਮਗਰ।
ਠੀਕ ਹੈ।
10 ਕਿਲੋ ਦੁੱਧ ਹੈ ਵੀਰ ਮੈਂਹ ਕੋਲ ਵਧੀਆ। ਥੋੜਾ ਹੈ ਜ਼ਰੂਰ ਲਿੱਸਾ ਪਾਉਂਦੇ ਆ, ਪਰ ਮਹੀਂ ਦਾ ਮੁੱਲ ਵੀ ਲਿੱਸਾ ਜੀ।
ਠੀਕ, ਮੁੱਲ ਵੀ ਨਿੱਕਾ ਜੀ।
ਮੁੱਲ ਛੋਟਾ ਜੀ।
ਸਿੰਗਲ ਹੱਡੀ ਦੀ ਮੱਝ ਆ, ਬਹੁਤ ਠੰਡੀ ਸੀ ਕੁਆਲਿਟੀ ਵਾਲੀ। ਠੀਕ ਹੈ ਜੀ। ਸਿੰਗਲ ਹੱਡੀ ਦੀ ਮੱਝ ਆ, ਬਹੁਤ ਸੋਹਣੀ ਕੁਆਲਿਟੀ, ਥਣ ਲੇਵਾ ਚੰਗਾ ਲੱਗਾ। ਧਾਰ ਭੋਲਾ ਜੀ ਪੋਲੀ ਇਹਦੀ ਵਧੀਆ।
ਐਨ ਰੂੰ ਵਰਗੀ ਪੋਲੀ ਜੀ।
ਠੀਕ ਹੈ।
ਚਵਾ ਪਸਮਾ ਦੀ ਇੱਕ ਨੰਬਰ। ਹਾਂਜੀ। ਤੇ ਹਾਂ ਤੇ ਨਾ ਜਿੰਨੇ ਦੀ ਹੋਣੀ ਆ।
ਲਾਓ ਮਾੜੀ, ਐਨ ਲਾਓ।
ਮੁੱਲ ਭਾਵੇਂ ਕਰੀਏ 75 ਜੋ ਮਰਜ਼ੀ। ਹਾਂਜੀ। ਹਾਂ ਨਾ ਹੀ ਮਹੀਂ ਜੈਸ ਨੋ 70,000 ਦੀ।
70,000 ਦੀ?
70,000 ਦੀ ਮਹੀਂ ਦਵਾਂਗੇ।
ਠੀਕ ਹੈ ਜੀ।
ਪਰ ਜਿਹੜਾ ਮੇਲ ਵੀਰ ਜੀ ਥਣ ਆ, ਉਹ ਮੇਲ ਧਾਰ ਹੋਣੀ।
ਸਿਆਲ ਚ ਖੋਏ ਮਾਰੂ।
ਠੀਕ ਹੈ ਜੀ। ਜੈਸ ਨੋ 70,000 ਦੀ।
70,000 ਦੀ ਮਹੀਂ ਦਵਾਂਗੇ, ਦੁੱਧ ਵਾਲੀ ਮਹੀਂ। ਲੱਕੜ ਮੈਂਹ ਪੂਰੀ ਦੁੱਧ ਵਾਲੀ।
ਠੀਕ ਹੈ ਭਾਈ ਜੀ। ਓਕੇ ਜੀ। ਬੱਚਾ ਕਿੱਥੇ ਇਹਦਾ?
ਹਾਂ, ਬੱਚਾ ਵੀ ਉਹ ਕੱਟੀ ਹੈ।
ਵਿਖਾ ਦਿਓ ਜੀ। ਠੀਕ, ਦੱਸੋ ਬਾਈ, ਕਿਹੜੀ ਕੱਟੀ ਜੇ?
ਇਹ ਬੱਚੇ ਕਦੀ ਕਦੀ ਮੈਂ ਤਾਂ ਵਿਖਾ ਦਈਦੇ ਆ।
ਬੱਚਾ ਜ਼ਰੂਰੀ ਹੈ, ਕਿਉਂ ਵੀ ਠੰਡ ਦਾ ਮੌਸਮ ਆ, ਪੂਰਾ ਕਾਇਮ ਆ।
ਆ ਕੱਟੀ ਆ ਵੀਰ, ਬੜੀ ਚੰਗੀ।
ਖਿਲਾਰੀ ਆ।
ਠੀਕ ਹੈ।
ਸਾਂਭਣ ਵਾਲਾ ਵੀਰ ਕੱਟੀ ਲਵੇ, ਚੰਗੀ ਮੈਂਹ ਦੀ ਕੱਟੀ ਆ।
ਇਹ ਜਿਹੜੀ ਵੇਖੋ ਜੀ ਬਾਈ ਜੀ, ਆਪਣੀਆਂ ਮੱਝਾਂ ਉੱਥੇ ਪਿੰਡ?
ਮੱਝਾਂ ਵੀਰ ਗਈਆਂ ਇੱਥੇ ਲਾਗੇ 3 ਕਿਲੋਮੀਟਰ ਤੇ ਵੀਰ ਕੋਲ, ਫੌਜੀ ਕੋਲ।
ਹਾਂਜੀ।
ਕੱਟੀ ਆਈ ਆ।
ਠੀਕ ਹੈ ਜੀ।
ਤੇ ਚੰਗੀ ਮੈਂਹ ਦੀ ਕੱਟੀ ਜੇ।
ਪੰਜ ਕੱਟੀਆਂ ਆਈਆਂ ਸੀ ਤੇ ਲੈਨ ਸਿਰ ਵਿਕ ਗਈਆਂ, ਇਹੋ ਰਹਿ ਗਈਆਂ, ਐਂਟਰੀ ਵੀਡੀਓ ਪਾਉਣ ਦਾ ਮੌਕਾ ਨਹੀਂ ਮਿਲਿਆ।
ਕੱਟੀਆਂ ਦੇ ਬੜੇ ਸ਼ੌਕੀਨ ਆ ਕਈ।
ਠੀਕ, ਖਿਲਾਰੋ, ਖਿਲਾਰੋ।
ਇਹਨੇ ਬਾਹਰ ਹੀ ਬੰਨ੍ਹ ਦੇ ਵੀਰ।
ਲਿਆਓ, ਲਿਆਓ, ਭੋਲਾ ਜੀ, ਇੱਧਰ ਲਿਆਓ।
ਲੱਭਦੀ ਆ ਵੀਰ, ਪੰਜ ਕੱਟੀਆਂ ਸੀ, ਦੂਜੀਆਂ ਨਹੀਂ ਲੱਭਣਾ।
ਖਿਲਾਰੋ, ਖਿਲਾਰੋ।
ਚਾਰ ਇੱਕੋ ਵੀਰ ਲੈ ਗਿਆ ਸੀ ਤੇ।
ਹਾਂ ਜੀ।
ਚੰਗੀ।
ਝੋਲੀ ਝੋਲੀ ਵੇਖੋ, ਹੁਣ ਤੋਂ ਹੀ ਬੜੀ ਗਈ ਹੈ ਝੋਟੀ।
ਝਾਲੀ ਲੱਭਣ ਦੀ ਵੀ ਦੂਜੀਆਂ ਕਿੱਥੇ ਗਈਆਂ? ਬਾਕੀ ਵੀ ਠੰਡੀ ਬੜੀ।
ਠੀਕ ਹੈ ਜੀ। ਵਧੀਆ ਕੱਟੀ ਆ, ਨਸਲ ਬਰੀਡ ਵਾਲੀ ਤੇ ਕੁਆਲਿਟੀ ਵਾਲੀ ਆ। ਠੀਕ ਹੈ ਜੀ।
ਮੁੱਲ ਵੀਰ ਇਹਦਾ ਬਿਲਕੁਲ ਜਾਇਜ਼, ਬਾਹਰ ਹੀ ਬੰਨ੍ਹ ਲਾ, ਇੱਥੇ ਲੈ।
ਹਾਂਜੀ।
ਅੰਦਰ ਖੜਨੀ ਅਸਲ।
ਚਲੋ ਅੰਦਰ ਲੈ ਜਾਓ।
ਸਾਫ ਹੈ ਬਾਕੀ ਵੀਰ, ਕਈ ਵੀਰ ਭਰਾ ਚਲੋ ਜਾਨਵਰ ਹਰ ਇੱਕ ਦਾ ਸ਼ੌਕੀਨ ਹੈ।
ਅਜੇ ਕੂਲੀਆਂ ਕੱਟੀਆਂ ਆ।
ਪੂਰੀ ਵੀਰ ਦੁੱਧ ਤੇ ਪਲੀ ਪਊ ਵਾਲੀ।
ਦੁੱਧ ਤੇ। ਤੇ ਇਹਨਾਂ ਦੀ ਏਜ ਇੱਥੇ ਹੋਣੀ ਹੈ 10-11 ਮਹੀਨੇ ਵਿੱਚ।
ਹਾਂਜੀ।
ਛਾਲਾਂ ਮਾਰਦੀ।
10-11 ਮਹੀਨੇ ਵਿੱਚ ਏਜ ਹੈਗੀ।
ਹਾਂਜੀ।
ਕੂਲੀਆਂ ਕੱਟੀਆਂ, ਵਾਲਾਂ ਦਾ ਪਤਾ ਲੱਗਦਾ ਵੀ ਕੀ ਚੀਜ਼ ਜਾਨਵਰ ਕੂਲਾ ਆ ਤੇ। ਅਜੇ ਪਹਿਲੇ ਪਹਿਲੇ ਵਾਲ ਇਹਨਾਂ ਦੇ।
ਜਾਇਜ਼ ਬਿਲਕੁਲ ਭਾਅ ਆ ਜਿਹੜਾ ਕੋਈ ਵੀਰ ਭਰਾ ਮੰਗੂਗਾ।
ਦੱਸੋ ਵੀਰ ਜੀ, ਕੀ ਇਹਦਾ ਮੁੱਲ ਜੀ?
ਮੁੱਲ ਵੀਰ ਬਿਲਕੁਲ ਜਾਇਜ਼ ਦੇ ਦਾਂਗੇ।
ਜਾਇਜ਼ ਕਰ ਦਿਓ ਫਿਰ, ਸੇਵਾ ਥਾਂ ਜਾਂਦੇ ਆ।
ਸੇਵਾ ਵਾਲੇ ਥਾਂ ਤੇ ਵੀਰ ਕੱਟੀ ਖੜੇ, ਬਿਲਕੁਲ ਜਾਇਜ਼ ਦੇ ਦਾਂਗੇ।
ਹਾਂਜੀ।
ਮੁੱਲ ਭਾਵੇਂ ਕਰਾਂ ਜਿਸ ਤਰ੍ਹਾਂ ਜਿਹੜੀ ਜੇ ਤੇ ਵੀਰ ਇਹਦੀ ਮਾਂ ਲਾਗੇ ਖਿਲਾਰੀਏ ਫੇਰ ਤੇ ਮੁੱਲ ਕੋਈ ਨਹੀਂ ਹੈ।
ਵੱਡੀ ਵੱਡੀ ਮਾਂ।
ਚੰਗੀ ਮਹੀਂ ਦੀ ਕੱਟੀ ਆ। ਪਰ ਅਸੀਂ ਕਹਿੰਦੇ ਆ ਵੀ ਸੇਵਾ ਵਾਲਾ ਵੀਰ ਲਵੇ, ਗੱਲ ਆ ਵੀ ਵੀਰ ਭਰਾ ਸਾਂਭਣ ਵਾਲਾ ਲੈ ਜੇ।
ਹਾਂਜੀ।
ਬਿਲਕੁਲ ਜਾਇਜ਼ ਮੁੱਲ, ਭਾਵੇਂ 12, 13, 15, ਜੋ ਮਰਜ਼ੀ, 10,000 ਦੀ।
10,000 ਦੀ?
ਬਿਲਕੁਲ ਜਾਇਜ਼।
ਨਾ 15, ਨਾ 13, ਨਾ 12, 10,000 ਤੋਂ 1 ਰੁਪਈਆ ਬਾਈ ਕਹਿੰਦੇ ਘੱਟ ਨਹੀਂ। ਤੇ ਮੇਰਾ ਭਰਾ ਸਾਂਭਣ ਵਾਲਾ ਵੀਰ ਖੜੇ ਤੇ ਆਧਾਰ ਕਾਰਡ ਆਪਣਾ ਜ਼ਰੂਰੀ।
ਢੋਲ ਅੱਗੋਂ ਰੱਜੀ, ਬਾਕੀ ਨੇ
ਤੇ ਸਾਂਭਣ ਵਾਲਾ ਵੀਰ ਆਵੇ ਲੈਣ ਵਾਸਤੇ ਇਹਨੂੰ।
ਸਾਂਭਣ ਵਾਲਾ ਸੇਵਾ ਵਾਲਾ ਵੀਰ।
ਸੇਵਾ ਵਾਲਾ ਵੀਰ ਲਵੇ, ਬਹੁਤ ਸ਼ਾਨਦਾਰ।
ਬਾਕੀ ਵੀਰ ਇੱਧਰ ਆ।
ਬਹੁਤ ਹੀ ਸ਼ਾਨਦਾਰ ਕੱਟੀ ਆ, ਵਧੀਆ ਬਰੀਡ ਵਾਲੀ ਮੱਝ ਦੀ। ਤੇ ਮੱਝ ਦੀ ਤੁਹਾਨੂੰ ਜਿਹੜਾ ਕੱਟੀ ਖੜੂਗਾ ਵੀਰ, ਉਹਨੂੰ ਮੱਝ ਦੀ ਵੀਡੀਓ ਪੈ ਜਾਊਗੀ।
ਮਹੀਂ ਦੀ ਵੀਡੀਓ ਪਾਈ ਜਿਹੜਾ ਕੱਟੀ।
ਜਿਹੜਾ ਵੀਰ ਕੱਟੀ ਖੜੂਗਾ।
ਹਾਂਜੀ।
ਠੀਕ ਹੈ ਬਾਈ ਜੀ। ਇਹੋ ਪਸ਼ੂ ਬਾਈ ਜੀ?
ਆਹ ਝੋਟੀ ਸੂਈ ਵੀਰ ਜੀ।
ਅੱਛਾ, ਬਾਹਰ ਹੈਗੀ ਇੱਕ। ਚਲੋ ਆਓ। ਉਹ ਝੋਟੀ ਸੂਈ ਜੇ?
ਸੂਈ ਝੋਟੀ ਜੇਰ।
ਠੀਕ ਹੈ, ਵੱਡੀ ਝੋਟੀ, ਕੱਦ ਬੜਾ ਝੋਟੀ ਦਾ।
ਵੱਡੀ ਵੀਰ ਜੇਰ।
ਪੈ ਗਈ ਜੇਰ?
ਹਾਂਜੀ।
ਲਓ ਜੇਰ ਵਿਖਾ ਦਈਏ।
ਜੇਰ ਪਾ ਦੀ ਹੁਣੇ, ਹੁਣੇ ਪਾਈ।
ਠੀਕ ਹੈ ਜੀ। ਖੋਲੋ ਜੀ।
ਪੂਰੇ ਦੁੱਧ ਵਾਲੀ ਇਹ, ਕੱਦ ਵੇਖ ਵੀਰ ਕਿੱਡਾ ਝੋਟੀ ਦਾ।
ਖੋਲ ਦੋ। ਬੱਚਾ ਕੀ ਪੈ ਗਿਆ ਮਗਰ?
ਵੱਡੀ ਝੋਟੀ, ਕਟਾ ਪਾਇਆ।
ਕਟਾ ਆ ਗਿਆ। ਚਲੋ ਖੋਲੋ।
ਬਾਕੀ ਠੰਡੀ ਸੀਲ ਤੇ ਇੰਨੀ ਜ਼ਿਆਦਾ ਸਿਦਕ ਵਾਲੀ।
ਦੇਖੋ, ਗਲੀ ਪਈ ਹੈ ਝੋਟੀ, ਪੂਰੀ ਕਾਇਮ ਆ। ਥੋੜਾ ਤੁਹਾਨੂੰ ਪਤਾ ਸੂ ਕੇ ਥੋੜਾ ਲਪਾ ਲੱਗ ਜਾਂਦਾ ਜਾਨਵਰ ਨੂੰ। ਤੇ ਵਧੀਆ ਝੋਟੀ ਹੈ, ਕੱਦ ਬੜਾ।
ਬਾਕੀ ਵੀਰ ਦੁੱਧ ਵਾਲਾ ਜਾਨਵਰ ਦੂਰੋਂ ਦਿਖ ਪੈਂਦਾ, ਅਸਲ ਚੀਜ਼ ਹੈ ਕੁਆਲਿਟੀ ਵਾਲੀ, ਦੂਸਰੀ ਬਾਕੀ ਨਸਲ ਹੈ ਮਹੀਂ ਦੇ ਉੱਤੇ ਪੂਰੀ।
ਠੀਕ ਹੈ, ਤੋਰੋ ਜੀ।
ਕੱਦ ਕਾਠਾ ਬਾਡੀ ਬੜੀ ਵੱਡੀ, ਬਾਕੀ ਇਹ ਵੀ ਤੁਹਾਨੂੰ ਪਤਾ ਵੀਰ ਜਿਹੜੀ ਸੱਜਰ ਮੈਂਹ ਸੂਈ ਆ।
ਹਾਂਜੀ, ਹਾਂਜੀ, ਦੇਖੋ ਸਿਆਲ ਦਾ ਮੌਸਮ ਆ, ਤੇ ਹੋ ਜਾਂਦਾ ਜਾਨਵਰ ਵਧੋ ਵਧੀ।
ਪੂਰੀ ਵੱਡੀ ਝੋਟੀ ਵੀਰ, ਸਾਫ ਤੇ
ਠੀਕ ਹੈ ਜੀ। ਚੱਲ ਆਓ ਜੀ।
ਦੁੱਧ ਪਹਿਲੇ ਸੂਏ ਵੀਰ ਕੋਈ 13 ਕਿਲੋ ਚੱਲੀ ਆ।
ਅੱਛਾ।
ਝੋਟੀ ਦੁੱਧ 15-16 ਕਿਲੋ ਆਰਾਮ ਨਾਲ ਪਾਊਗੀ, ਜਿੱਡੀ ਝੋਟੀ ਦੀ।
ਬਸ ਕਾਇਮ ਹੋਏ ਨਹੀਂ ਦੋਵਾਂ ਚੌਹਾਂ ਦਿਨਾਂ ਨੂੰ ਪੂਰੀ। ਕਰਨਾ ਬਾਈ ਜੀ ਮੁੱਲ ਇਹਦਾ ਤੇ ਫਿਰ ਬਾਅਦ ਚ ਕਰਨਾ ਜੀ।
ਮੁੱਲ ਵੀਰ ਜੀ ਬਿਲਕੁਲ ਜਾਇਜ਼, ਜਿੰਨੇ ਦੀ ਝੋਟੀ ਦੇ ਦੇਣੀ ਹੈ, ਕੱਦ ਕਾਠੀ ਵੱਡੀ, ਵੀਰ ਭਰਾ ਉੱਤੇ ਖਲੋ ਕੇ ਮਹੀਂ ਦੇ ਤੇ ਫਿਰ ਮੁੱਲ ਲਾਵੇ ਵੀ ਚੀਜ਼ ਕੀ ਹੈ ਝੋਟੀ। ਜਿੱਦਾਂ ਕੱਲ ਵੱਡੀ ਗਾਂ ਵੇਚੀ, ਉਹੀ ਕੱਦ ਆ ਹਿਸਾਬ ਨਾਲ।
ਕੱਦ ਝੋਟੀ ਦਾ ਬਹੁਤ ਹੀ ਜ਼ਿਆਦਾ ਵੱਡਾ ਆ ਤੇ ਕੁਆਲਿਟੀ ਝੋਟੀ ਹੈ।
ਦੁੱਧ 16 ਕਿਲੋ ਕੰਡੇ ਵਾਲਾ ਝੋਟੀ ਨਾਪੂਗੀ।
ਹਾਂਜੀ।
ਇਦਾਂ ਦੀ ਝੋਟੀ ਹੈ ਜਿਹੜੀ ਗੱਲ ਤੇ ਮੁੱਲ ਹਾਂ ਨਾ, 1.25 ਲੱਖ ਦੀ।
ਖਾ ਪੀ ਕੇ ਪੂਰੀ। 1.25 ਲੱਖ ਦੀ?
ਹਾਂ ਨਾ, ਜੈਸ ਨੋ।
ਜੈਸ ਨੋ, 1.25 ਲੱਖ ਦੀ ਆ। ਜੈਸ ਨੋ ਝੋਟੀ ਪੂਰੀ ਸਾਫ ਤੇ ਸੁਥਰੀ ਕੁਆਲਿਟੀ ਵਾਲੀ।
ਠੀਕ ਹੈ ਬਾਈ ਜੀ।
ਬਾਕੀ ਵੀਰ ਜੀ।
ਠੀਕ ਹੈ ਜੀ।
ਉਹਨਾਂ ਨੂੰ ਲੈਂਦੇ ਸਾਫ ਸੁਥਰੇ ਕਰਕੇ ਜਿੰਨੇ ਟਾਈਮ।
ਤੇ ਵਧੀਆ ਪਸ਼ੂ ਬਾਈ ਕੋਲ, ਲਾਈਕ, ਕਮੈਂਟ, ਸ਼ੇਅਰ ਵਧੀਆ ਮੇਰੇ ਭੈਣ ਭਰਾ ਮਾਰੋ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ।
ਬਾਕੀ ਵੀਰ ਜੀ, ਰਹਿਣ ਸਹਿਣ ਦਾ ਪ੍ਰਬੰਧ ਪੂਰਾ, ਜਿਹੜਾ ਕੋਈ ਵੀਰ ਭਰਾ ਦੂਰੋਂ ਚੱਲ ਕੇ ਆਉਂਦਾ ਆ, ਆਪਣੀ ਤਸੱਲੀ ਕਰਕੇ, ਚਵਾਈ ਕਰਕੇ ਫੇਰ ਮਹੀਂ ਖੜ ਸਕਦਾ।
ਠੀਕ ਹੈ ਜੀ।
ਤੇ ਆਪਣੀ ਪੂਰੀ ਤਸੱਲੀ ਕਰਕੇ, ਜੇ ਕਿਸੇ ਨੇ, ਅਸੀਂ ਕਹਿੰਦੇ ਆ ਵੀ ਜੇ ਹੋਰ ਵੀ ਕਿਸੇ ਕੋ, ਆਪਣੇ ਕੋ ਵੀਰ ਭਰਾ ਕੋ, ਸੱਜਣ ਮਿੱਤਰ ਕੋ ਦੂਰੋਂ ਜਾਨਵਰ ਉਹਨੇ ਲੈਣਾ ਨਾ, ਆਹੋ। ਬਾਹਰੋਂ ਵੀ ਲੈ ਲੇ, ਰਹਿਣ ਸਹਿਣ ਦਾ ਪ੍ਰਬੰਧ ਹੈ, ਸਾਨੂੰ ਇਹ ਨਹੀਂ ਕੋਈ ਵੀ ਸਾਡੇ ਕੋਲ ਲਵੇ।
ਠੀਕ ਹੈ।
ਫਿਰ ਕੇ ਵੀ ਮਾਲ ਲੈ ਲੇ ਸਾਡੇ ਏਰੀਏ 'ਚ।
ਫਿਰ ਕੇ ਮਾਲ ਰਹਿ ਪਵੇ ਤੇ।
ਜਿਹੜੀ ਗੱਲ, ਰਵੇ ਮਾਲ ਲਵੇ, ਗੱਲ ਕੋਈ ਨਹੀਂ।
ਠੀਕ ਹੈ ਬਾਈ ਜੀ।
ਬਾਕੀ ਵੀ ਜਾਨਵਰ ਕੁਆਲਿਟੀ ਵਾਲੇ।
ਇਹ ਤਾਂ ਵੱਡੀ ਚੀਜ਼ ਕਹੀ ਹੁੰਦੀ ਹੈ ਜੀ। ਠੀਕ ਹੈ ਬਾਈ ਜੀ।
ਤੇ ਫੋਨ ਨੰਬਰ ਹੈਗਾ ਵੀਰ ਜੀ 8427407053। ਹਾਂਜੀ। ਨਾਮ ਮਾਣਾ ਤੇ ਪਿੰਡ ਭੋਮਾ।
ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ।
ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਜੀ, ਖੁੱਲ੍ਹਾ ਹੀ ਆਫਰ ਆ ਦੇ ਹਿਸਾਬ ਨਾਲ।
ਖੁੱਲ੍ਹੇ ਆਫਰ ਆ, ਫੁੱਲ ਚੋਂ ਫੁੱਲ, 100 ਚੋਂ 100।
ਹਰ ਭੈਣ ਭਰਾ ਰੋਟੀ ਖਾਣੀ ਆ।
ਲਾਲਚ ਵੀ ਇੱਕ ਤੇ ਹੁੰਦਾ ਵੀ ਮਹੀਂ ਸਾਡੇ ਕੋਲ ਲਈ ਆ।
ਹਾਂਜੀ, ਹਾਂਜੀ।
ਬੰਦੇ ਨੇ, ਅਸੀਂ ਕਹਿੰਦੇ ਆ ਵੀ ਵੀਰ ਅੱਜ ਤੱਕ ਤੇ ਨਾ ਕਿਸੇ ਦੀ ਨਕਾਤੀ ਕੀਤੀ ਹੈ ਵੀ ਕਿਹੜੇ ਅੱਡੇ ਤੋਂ ਕਿੱਥੋਂ ਮਹੀਂ ਲੈਂਦਾ, ਸਾਰੇ ਵੀਰ ਭਰਾ ਹਰ ਇੱਕ ਦਾ ਰੋਟੀ ਚੱਲਣੀ ਚਾਹੀਦੀ।
ਵੇਖੋ ਮਾਣਾ ਜੀ, ਤੁਸੀਂ ਚੱਲੇ ਜੇ ਵਧੀਆ ਤੇ ਮਾਲਕ ਨੇ ਤੁਹਾਨੂੰ ਸਾਰਾ ਕੁਝ ਦਿੱਤਾ ਹਨਾ।
ਦੇ ਨਾਲ ਵੀਰ ਆਪਣੀ ਨਾਲ ਮਾਲ ਲੈਣਾ ਜਿੱਥੋਂ ਮਰਜ਼ੀ।
ਜਿਹੜੇ ਆ ਕਰਦੇ ਵਿੱਚ ਉਹ ਰੱਬ ਉਹਨਾਂ ਨੂੰ ਹੋਰ ਬਖਸ਼ੇ ਮੱਤਾਂ ਬੁੱਧੀਆਂ।
ਅਗਲੇ ਦਾ ਮਨ ਆ,
ਠੀਕ ਹੈ ਨਾ ਬਾਈ ਜੀ?
ਜਿਹੜਾ ਤੇ ਸਾਡੇ ਕੋਲ ਜਾਨਵਰ ਲਊ, ਉਹਨੂੰ ਅਸੀਂ ਝੱਲਾਂਗੇ।
ਹਾਂਜੀ, ਹਾਂਜੀ।
ਸਿੱਧੀ ਗੱਲ ਅਸੀਂ ਕਹਿੰਦੇ ਆ।
ਠੀਕ ਹੈ ਬਾਈ ਜੀ।
ਜਿਹੜੀ ਗੱਲ ਹੈ।
ਠੀਕ ਹੈ ਜੀ।
ਬਾਕੀ ਫੋਨ ਨੰਬਰ ਵੀਰ ਜੀ ਦੱਸਤਾ, ਬਾਕੀ ਐਡਰੈਸ ਪੂਰਾ ਦੱਸਿਆ ਵੀਰ।
ਹਾਂਜੀ, ਹਾਂਜੀ।
ਦੂਜੇ ਦਿਨ ਹੀ ਆਪਣੀ ਤੀਜੇ ਦਿਨ ਵੀਡੀਓ ਆਉਂਦੀ ਆ।
ਹਾਂਜੀ, ਹਾਂਜੀ।
ਜਾਨਵਰ ਟਾਪੋ ਟਾਪ ਲਈਦੇ ਚੰਗੇ ਤੋਂ ਚੰਗੇ।
ਹਾਂਜੀ।
ਸਾਫ ਤੇ ਸੁਥਰੇ। ਤੇ ਬਾਕੀ ਅਸੀਂ ਕਹਿੰਦੇ ਵੀ ਵੀਰ ਭਰਾ ਘਰਾਂ ਚੋਂ ਹੀ ਲੈਣ ਤੇ ਘਰਾਂ ਵਾਲੇ ਅਗਾੜੀ ਵੀਰ ਆਉਂਦੇ ਆ।
ਬਿਲਕੁਲ ਸਹੀ ਗੱਲ ਹੈ। ਹਾਂਜੀ, ਹਾਂਜੀ।
ਤੇ ਇਹ ਤੇ ਲੈਣ ਦੇਣ ਬਣਿਆ, ਸਾਡੀ ਤੇ ਆ ਵੀਰ ਦੁਕਾਨਦਾਰੀ।
ਹਾਂਜੀ।
ਜਿਹੜੀ ਗੱਲ ਹੈ।
ਹਾਂਜੀ।
ਤੇ ਸੌਦਾ ਤੇ ਵੀਰ ਉਹੀ ਲੋਕਾਂ ਦੇ ਘਰਾਂ ਜਿਹੜੀਆਂ ਮਈਆਂ, ਜਿਹੜੇ ਕੋਈ ਕਈ ਵੇਚਦੇ, ਕਈ ਲੈਂਦੇ ਆ।
ਹਾਂਜੀ, ਹਾਂਜੀ।
ਤੇ ਜਾਨਵਰ ਤੇ ਉਹ ਹੁੰਦੇ।
ਸਹੀ ਗੱਲ ਜੀ। ਲਾਈਕ, ਕਮੈਂਟ, ਸ਼ੇਅਰ, ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।